ਜੀ ਮੈਡਮ, ਕੀ ਨਾਮ ਹੈ ਜੀ?
ਸਰ, ਪੂਜਾ।
ਮੈਡਮ, ਕਿੰਨੀ ਵਾਰ ਵੋਟ ਪਾ ਰਹੇ ਹੋ ਤੁਸੀਂ?
Sir, first time.
First time ਪਾ ਰਹੇ ਹੋ, ਮੈਰਿਜ ਤੋਂ ਬਾਅਦ ਕਿ ਵੈਸੇ ਹੀ ਫਸਟ ਪਾ?
ਨਹੀਂ, ਮੈਰਿਜ ਤੋਂ ਬਾਅਦ ਸਰ, ਫਸਟ ਟਾਈਮ ਪਾਈ ਹੈ ਵੋਟ ਮੇਰੀ।
ਅੱਛਾ ਜੀ।
ਹਾਂਜੀ।
ਆਪਣੇ ਸਹੁਰੇ ਘਰ ਆ ਕੇ ਫਸਟ ਟਾਈਮ ਵੋਟ ਪਾਈ, ਤੇ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਅੱਜ ਵੋਟ ਪਾਉਣ ਗਏ ਸੀਗੇ?
ਸਰ, ਬਹੁਤ ਵਧੀਆ, ਵਧੀਆ ਫੀਲ ਹੁੰਦਾ ਪਿਆ।
ਹਾਂਜੀ, ਠੀਕ ਹੈ। ਆਪਣੇ ਫੈਮਿਲੀ ਨਾਲ ਆਏ ਹੋ, ਹਸਬੰਡ ਨਾਲ, ਹਨਾ?
ਹਾਂਜੀ ਸਰ, ਮੇਰੇ ਹਸਬੈਂਡ ਆ, ਹਾਂਜੀ।
ਠੀਕ ਹੈ। ਤੇ ਹੋਰ ਕੀ ਕਹਿਣਾ ਚਾਹੋਗੇ, ਕੀ ਅਪੀਲ ਕਰਨੀ ਚਾਹੁੰਦੇ ਆ ਪਬਲਿਕ ਨੂੰ?
ਸਰ, ਮੈਂ ਇਹ ਕਹਿੰਦੀ ਵੋਟ ਪਾਣੀ ਚਾਹੀਦੀ ਆ, ਠੀਕ ਆ, ਆਪਣਾ ਉਮੀਦਵਾਰ ਚੁਣਨਾ ਚਾਹੀਦਾ ਵਧੀਆ, ਪੜ੍ਹਿਆ ਲਿਖੇ ਨੂੰ ਹੀ ਵੋਟ ਪਾਣੀ ਚਾਹੀਦੀ ਆ। ਹਾਂਜੀ।
ਤੇ ਲੋਕਾਂ ਨੂੰ ਕਿੱਦਾਂ ਪਤਾ ਲੱਗਾ ਤੁਸੀਂ ਵੋਟ ਪਾਈ ਹੈ ਜੀ?
ਸਰ, ਮੈਂ WhatsApp ਤੇ ਸਟੋਰੀ ਲਗਾਉਂਗੀ, social media ਤੇ।
ਅੱਛਾ,
ਹਾਂਜੀ, ਫਿੰਗਰ, ਹਾਂਜੀ ਹਾਂਜੀ।
ਫਿੰਗਰ ਤੇ, ਫਿੰਗਰ ਤੇ। ਠੀਕ ਹੈ। ਹਾਂਜੀ ਸਰ, ਕੀ ਨਾਮ ਹੈ ਜੀ?
ਪਵਨ ਕੁਮਾਰ ਸਰ।
ਸਰ, ਕੀ ਕਹਿਣਾ ਚਾਹੋਗੇ ਵੋਟਾਂ ਨੂੰ ਲੈ ਕੇ ਅੱਜ ਦਾ ਦਿਨ ਜਿਹੜਾ ਹੈਗਾ?
ਵੋਟਾਂ ਸਰ ਹਰੇਕ ਬੰਦੇ ਨੂੰ ਪਾਣੀਆਂ ਚਾਹੀਦੀਆਂ, ਠੀਕ ਹੈ, ਇਹ ਆਪਣਾ ਅਧਿਕਾਰ ਆ, ਇਹਨੂੰ ਯੂਜ਼ ਕਰਨਾ ਚਾਹੀਦਾ ਹਰੇਕ ਬੰਦੇ ਨੂੰ, ਠੀਕ ਹੈ ਜੀ। ਤੇ ਔਰ ਉਮੀਦਵਾਰ ਪਾਰਟੀ ਬਾਜੀ ਦੇ ਵਿੱਚ ਨਹੀਂ ਪੈਣਾ ਚਾਹੀਦਾ। ਉਮੀਦਵਾਰ ਦੇਖ ਕੇ, ਪਰਖ ਕੇ, ਉਹਦੀ ਕੁਆਲੀਫਿਕੇਸ਼ਨ, ਕਿਹੜੇ ਕੰਮ ਕੀਤੇ ਆ ਉਹਨੇ, ਉਹ ਸਭ ਕੁਝ ਦੇਖ ਕੇ ਫੇਰ ਹੀ ਸਾਨੂੰ ਚੁਣਨਾ ਚਾਹੀਦਾ। ਇੱਕ ਦੂਸਰੇ ਪਾਰਟੀ ਬਾਜੀ ਦੇ ਵਿੱਚ ਪੈ ਕੇ ਕਦੀ ਨਹੀਂ ਵੋਟ ਪਾਣੀ ਚਾਹੀਦੀ, ਠੀਕ ਹੈ ਜੀ। ਤੇ ਆਪਾਂ ਇਹੀ ਅਪੀਲ ਕਰਦੇ ਹਾਂ, ਜਿਹੜੇ ਵੀ ਉਮੀਦਵਾਰ ਜਿੱਤਣਗੇ ਲੋਕਾਂ ਦਾ ਭਲਾ ਕਰਨ, ਸਾਰਿਆਂ ਨੂੰ ਦੇਖਣ, ਸਾਰਿਆਂ ਦੀ ਸਹੂਲਤ ਕਰਨ, ਜੋ ਵੀ ਪਿੰਡਾਂ ਦੇ ਵਿੱਚ ਕੰਮ ਹੋਣ ਵਾਲੇ ਆ ਜਾਂ ਸ਼ਹਿਰਾਂ ਦੇ ਵਿੱਚ ਹਰ ਇੱਕ ਨੂੰ ਕਰਵਾਉਣੇ ਚਾਹੀਦੇ ਆ, ਠੀਕ ਹੈ ਜੀ। ਮੇਨ ਵੋਟਾਂ ਪਾਉਣ ਦਾ ਆਪਣਾ ਇਹੀ ਸੀਗਾ ਜੀ, ਤੇ ਹਰ ਇੱਕ ਬੰਦਾ ਮਤਲਬ ਕਿ ਇਸ ਚੀਜ਼ ਨੂੰ ਦੇਖੇ, ਪਰਖੇ, ਉਸ ਤੋਂ ਬਾਅਦ ਹੀ ਵੋਟ ਕਰੇ। ਕਿਸੇ ਨੂੰ ਨਾਮ ਨੂੰ ਜਾਂ ਆਪਣੇ ਕੋਈ ਕਾਸਟ ਦੇ ਰਿਲੇਟਡ ਆ ਜਾਂ ਕੁਛ, ਉਹ ਦੇਖ ਕੇ ਕਦੀ ਵੋਟ ਨਾ ਕਰੋ, ਠੀਕ ਹੈ ਜੀ।
ਸਰ, ਗਰਮੀ ਵੀ ਇੰਨੀ ਹੈ, ਧੁੱਪ ਬੜੀ ਜ਼ਿਆਦਾ, ਤੁਸੀਂ ਆਪਣੀ ਵਾਈਫ ਨੂੰ ਨਾਲ ਲੈ ਕੇ ਤੇ ਘੁੰਮਦੇ ਪਏ ਹੋ ਵੋਟਾਂ ਪਾਉਣ ਲਈ।
ਹਾਂਜੀ ਸਰ, ਬਿਲਕੁਲ ਜ਼ਰੂਰੀ ਹੈ ਜੀ, ਇਹ ਸਾਡਾ ਅਧਿਕਾਰ ਹੈ, ਇਹਨੂੰ ਪੂਰੇ ਇਸ ਕਰਕੇ ਆਪਾਂ ਜ਼ਰੂਰ ਇਸਤੇਮਾਲ ਕਰਾਂਗੇ ਜੀ। ਇਹ ਸੰਵਿਧਾਨ ਨੇ ਸਾਨੂੰ ਹੱਕ ਦਿੱਤਾ ਹੋਇਆ ਜੀ ਵੋਟ ਪਾਉਣ ਦਾ, ਤੇ ਅਸੀਂ ਡਾਕਟਰ ਅੰਬੇਦਕਰ ਸਾਹਿਬ ਦੇ ਜੋ ਵੀ ਸੋਚ ਆ ਉਹਦੇ ਨਾਲ ਚੱਲਾਂਗੇ ਜੀ, ਤੇ ਉਹਦੇ ਹਿਸਾਬ ਨਾਲ ਹੀ ਅਸੀਂ ਅੱਜ ਵੋਟ ਪਾਉਣ ਆਏ ਆ ਜੀ, ਤੇ ਬਹੁਤ ਖੁਸ਼ੀ ਹੋਈ ਆ, ਠੀਕ ਹੈ ਜੀ।
ਹਾਂਜੀ, ਠੀਕ। ਮੈਂ ਕਿੱਦਾਂ ਦੇ ਪ੍ਰਬੰਧ ਨੇ ਅੰਦਰ VOTING ਦੇਖਦੇ ਹੋ?
ਸਰ, ਬਹੁਤ ਵਧੀਆ ਨੇ, ਬਟ ਮੈਨੂੰ ਸਰਟੀਫਿਕੇਟ ਨਹੀਂ ਮਿਲਿਆ ਸਰ, ਮੈਨੂੰ ਪੈਨ ਦਿੱਤਾ ਬਸ।
ਪਾਣੀ ਵਗੈਰਾ ਮਿਲ ਰਿਹਾ? ਅੱਛਾ, ਸਰਟੀਫਿਕੇਟ ਮਿਲਿਆ। ਚਲੋ ਠੀਕ ਹੈ, ਠੀਕ ਹੈ ਜੀ, thank.
ਹਾਂਜੀ ਹਾਂਜੀ, Okay.
Okay ਜੀ।